So hey guys, welcome back to my YouTube channel. ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਮੈਂ ਕਾਫੀ ਟਾਈਮ ਬਾਅਦ ਤੁਹਾਡੇ ਨਾਲ ਇੱਕ ਰੈਸਪੀ ਵੀਡੀਓ ਸ਼ੇਅਰ ਕਰਨ ਜਾ ਰਹੀ ਹਾਂ। ਐਕਚੁਅਲੀ ਇਹ ਵੀਡੀਓ ਮੰਮੀ ਨੇ ਮੈਨੂੰ ਸ਼ੂਟ ਕਰਕੇ ਭੇਜੀ ਆ, ਮੈਂ ਇਹਨੂੰ ਐਡਿਟ ਕਰੂੰਗੀ ਤੇ ਵੌਇਸ ਓਵਰ ਕਰੂੰਗੀ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਗਾਇਜ਼, ਦੱਸ ਦੇਵਾਂ ਤੁਹਾਨੂੰ ਕਿ ਇਹ ਵੀਡੀਓ ਹੈਗੀ ਆ ਤੁੱਕਿਆਂ ਦੇ ਅਚਾਰ ਦੀ। ਐਕਚੁਅਲੀ ਮੰਮੀ ਕੇ ਘਰ ਦੇ ਨੇੜੇ ਕਿੱਕਰ ਲੱਗੀ ਹੋਈ ਸੀ, ਤਾਂ ਮੰਮੀ ਨੇ ਕਿਸੇ ਦੀ ਹੈਲਪ ਨਾਲ ਤੁੱਕੇ ਤੜਵਾ ਲਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਘਰੇ ਲਿਆਂਦਾ ਤੇ ਇਹ ਜਿਹੜੇ ਤੁੱਕੇ ਨੇ ਤਕਰੀਬਨ 1 ਕਿਲੋ ਨੇ, ਠੀਕ ਹੈ। 1 ਕਿਲੋ ਤੁੱਕਿਆਂ ਦਾ ਅਚਾਰ ਅੱਜ ਆਪਾਂ ਬਣਾਵਾਂਗੇ ਤੇ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਾਂਗੇ। ਸੋ ਗਾਇਜ਼, ਤੁੱਕਿਆਂ ਨੂੰ ਘਰ ਲਿਆ ਕੇ ਤੁਸੀਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਇੱਥੇ ਮੰਮੀ ਨੇ ਤੁੱਕੇ ਆ ਜਿਹੜੇ ਵਾਸ਼ ਕਰਕੇ ਰੱਖੇ ਹੋਏ ਨੇ। ਤੇ ਉਸ ਤੋਂ ਬਾਅਦ ਗਾਇਜ਼, ਤੁਸੀਂ ਇੱਕ ਕੜਾਈ ਦੇ ਵਿੱਚ ਪਾਣੀ ਰੱਖ ਲੈਣਾ, ਫਲੇਮ ਔਨ ਕਰ ਲੈਣੀ ਆ। ਜਦੋਂ ਪਾਣੀ ਨੂੰ ਉਬਾਲ ਆ ਗਿਆ, ਉਦੋਂ ਆਪਾਂ ਉਹਦੇ ਵਿੱਚ ਨਮਕ ਐਡ ਕਰਾਂਗੇ ਤੇ ਤੁੱਕੇ ਐਡ ਕਰਾਂਗੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਮੰਮੀ ਨੇ ਕੜਾਈ ਦੇ ਵਿੱਚ ਢੱਕ ਕੇ ਪਾਣੀ ਰੱਖਤਾ ਸੀ ਤੇ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਆ ਚੁੱਕਿਆ। ਹੁਣ ਇਹਦੇ ਵਿੱਚ ਐਡ ਕਰਨਗੇ ਮੰਮੀ ਸਾਲਟ। ਮੰਮੀ ਇੱਥੇ ਪਿੰਕ ਸਾਲਟ ਯੂਜ਼ ਕਰਨਗੇ, ਤੁਸੀਂ ਜਿਹੜਾ ਵੀ ਸਾਲਟ ਘਰ ਵਿੱਚ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋ। ਤੇ ਸਾਲਟ ਦੀ ਕੁਆਂਟੀਟੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 2 ਟੀਸਪੂਨ ਸਾਲਟ ਤੁਸੀਂ ਇਹਦੇ ਵਿੱਚ ਪਾਉਣਾ ਹੈ। ਬਿਲਕੁਲ ਛੋਟੇ ਸਪੂਨ ਹੁੰਦੇ ਆ ਨਾ ਜਿਹੜੇ, ਉਹ 2 ਪਾਉਣੇ ਆ ਤੁਸੀਂ ਇਹਦੇ ਵਿੱਚ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਤੁੱਕਿਆਂ ਨੂੰ ਐਡ ਕਰ ਦੇਣਾ। ਸੋ ਤੁਸੀਂ ਇੱਥੇ ਦੇਖ ਸਕਦੇ ਹੋ, ਮੰਮੀ ਨੇ ਪਾਣੀ ਦੇ ਵਿੱਚ ਤੁੱਕਿਆਂ ਨੂੰ ਐਡ ਕਰਤਾ। ਤੇ ਇਸ ਤੋਂ ਬਾਅਦ ਆਪਾਂ ਨਾ ਇਹਨਾਂ ਨੂੰ 5 ਤੋਂ 7 ਮਿੰਟ ਪਕਾਉਣਾ ਹੈਗਾ। ਤੇ ਇਹਨਾਂ ਨੂੰ ਨਾ ਪਾਣੀ ਦੇ ਵਿੱਚ ਪਾ ਕੇ ਇਦਾਂ ਤੁਸੀਂ ਉੱਪਰੋਂ ਹਲਕਾ ਜਿਹਾ ਪ੍ਰੈਸ ਕਰ ਦੇਣਾ ਤਾਂ ਕਿ ਜਿਹੜੇ ਸਾਰੇ ਤੁੱਕੇ ਨੇ ਉਹ ਪਾਣੀ ਦੇ ਵਿੱਚ ਡਿੱਪ ਹੋ ਜਾਣ। ਤੇ ਉਸ ਤੋਂ ਬਾਅਦ 5-7 ਮਿੰਟ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਇੱਕ ਗੱਲ ਹੋਰ, ਆਪਾਂ ਇਹਨਾਂ ਨੂੰ ਉੱਪਰੋਂ ਢੱਕ ਕੇ ਪਕਾਵਾਂਗੇ, ਠੀਕ ਹੈ। ਇਦਾਂ ਮੰਮੀ ਨੇ ਤੁਸੀਂ ਦੇਖ ਸਕਦੇ ਹੋ ਢੱਕਤਾ ਇਹਨਾਂ ਨੂੰ ਤੇ 5-7 ਮਿੰਟ ਆਪਾਂ ਪਕਾ ਕੇ ਫਿਰ ਦੇਖਦੇ ਹਾਂ ਅੱਗੇ ਅਚਾਰ ਕਿਵੇਂ ਬਣਦਾ। ਕਿਉਂਕਿ ਮੈਨੂੰ ਵੀ ਇਹ ਅਚਾਰ ਬਣਾਉਣਾ ਨਹੀਂ ਆਉਂਦਾ, ਮੈਂ ਵੀ ਵੀਡੀਓ ਐਡਿਟ ਕਰਦੇ ਕਰਦੇ ਨਾਲ ਨਾਲ ਸਿੱਖ ਰਹੀ ਹਾਂ ਕਿ ਮੰਮੀ ਕਿਵੇਂ ਬਣਾ ਰਹੇ ਨੇ। ਫਿਰ ਮੈਂ ਵੀ ਕਦੇ ਟਰਾਈ ਕਰੂੰਗੀ ਤੇ ਪੋਸਟ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਂ ਅਚਾਰ ਬਣਾ ਸਕੀ ਜਾਂ ਨਹੀਂ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਠੀਕ ਹੈ। ਹਾਲੇ ਤੱਕ ਤਾਂ ਮੈਨੂੰ ਕਾਫੀ ਈਜ਼ੀ ਲੱਗ ਰਿਹਾ, ਮੈਨੂੰ ਲੱਗ ਰਿਹਾ ਮੈਂ ਵੀ ਬਣਾ ਲੂੰਗੀ, ਬਾਕੀ ਦੇਖਦੇ ਹਾਂ, ਤੁਸੀਂ ਵੀ ਟਰਾਈ ਕਰਿਓ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ 5-7 ਮਿੰਟ ਤੁੱਕੇ ਪੱਕ ਗਏ ਨੇ, ਆਪਾਂ ਇੱਦਾਂ ਛਾਨਣੀ ਦੇ ਵਿੱਚ ਕੱਢ ਲੈਣਾ ਤੇ ਫਿਰ ਇਹਨਾਂ ਨੂੰ ਆਪਾਂ ਧੁੱਪੇ ਸੁਕਾਉਣ ਵਾਸਤੇ ਪਾ ਦੇਣਾ। ਇੱਥੇ ਤੁਸੀਂ ਦੇਖ ਸਕਦੇ ਹੋ, ਮੰਜੇ ਦੇ ਉੱਪਰ ਮੰਮੀ ਨੇ ਇੱਕ ਕੱਪੜਾ ਵਿਛਾ ਕੇ ਕਾਟਨ ਦਾ, ਉਹਦੇ ਉੱਪਰ ਸਾਰੇ ਤੁੱਕਿਆਂ ਨੂੰ ਇੱਦਾਂ ਖਿਲਾਰ ਕੇ ਜੇ ਪਾਤਾ ਤਾਂ ਕਿ ਸਾਰੇ ਤੁੱਕੇ ਚੰਗੀ ਤਰ੍ਹਾਂ ਸੁੱਕ ਜਾਣ। 2 ਤੋਂ 3 ਘੰਟੇ ਧੁੱਪ ਲਵਾਉਣੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਧੁੱਪ ਜਦੋਂ ਉਹਨਾਂ ਨੂੰ ਲੱਗ ਗਈ ਤਾਂ ਉਹਨਾਂ ਦਾ ਇੱਦਾਂ ਕਲਰ ਚੇਂਜ ਹੋ ਜਾਂਦਾ। ਤਾਂ ਫਿਰ ਇਹਨਾਂ ਦੀਆਂ ਸਾਰੀਆਂ ਡੰਡੀਆਂ ਨੇ ਜਿਹੜੀਆਂ ਅੱਗੋਂ ਤੇ ਪਿੱਛੋਂ, ਉਹ ਸਾਰੀਆਂ ਉਤਾਰ ਦੇਣੀਆਂ। ਤੇ ਹੁਣ ਗਾਈਜ਼, ਆਪਣੇ ਜਿਹੜੇ ਤੁੱਕੇ ਆ ਇਹ ਅਚਾਰ ਪਾਉਣ ਵਾਸਤੇ ਰੈਡੀ ਹੋ ਚੁੱਕੇ ਨੇ। ਹਾਲੇ ਤੱਕ ਤੁੱਕਿਆਂ ਦੀ ਪ੍ਰੈਪਰੇਸ਼ਨ ਹੀ ਚੱਲ ਰਹੀ ਸੀ ਤੇ ਤੁੱਕੇ ਰੈਡੀ ਹੋ ਗਏ ਨੇ। ਤੇ ਚਲੋ ਫਿਰ ਗਾਈਜ਼, ਹੁਣ ਆਪਾਂ ਅਚਾਰ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੜਾਈ ਦੇ ਵਿੱਚ ਮੰਮੀ ਨੇ 2 ਵੱਡੇ ਚਮਚ ਸਰੋਂ ਦਾ ਤੇਲ ਪਾਇਆ ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤਾਂ ਫਲੇਮ ਆਫ ਕਰਤੀ। ਤੇ ਗਾਈਜ਼, ਇੱਥੇ ਮੰਮੀ ਨੇ ਇੱਕ ਪਲੇਟ ਦੇ ਵਿੱਚ ਮਸਾਲੇ ਕੱਢ ਕੇ ਰੱਖ ਲਏ ਨੇ। ਮਸਾਲਿਆਂ ਦੇ ਵਿੱਚ ਹੈ 1.5 ਚਮਚ ਰਾਈ, 1.5 ਚਮਚ ਸੌਂਫ, 1.5 ਚਮਚ ਅਜਵਾਇਨ ਤੇ ਅੱਧਾ ਚਮਚ ਜੀਰਾ। ਜਿਹੜੇ ਆਪਾਂ ਨਾਰਮਲ ਸਪੂਨ ਯੂਜ਼ ਕਰਦੇ ਹਾਂ ਘਰ ਖਾਣਾ ਖਾਣ ਲਈ, ਉਹ ਵਾਲੇ ਮਤਲਬ ਲਏ ਨੇ।
Quantity wise. ਤੇ ਨਮਕ ਹੈ ਜਿਹੜਾ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਪਿੰਕ ਸਾਲਟ ਮੰਮੀ ਯੂਜ਼ ਕਰ ਰਿਹਾ, ਉਹ ਤੁਸੀਂ ਅਕੋਰਡਿੰਗ ਟੂ ਟੇਸਟ ਯੂਜ਼ ਕਰ ਸਕਦੇ ਹੋ। ਥੋੜਾ ਜਿਹਾ ਚਿਲੀ ਪਾਊਡਰ ਪਾਉਣਾ ਤੇ ਥੋੜੀ ਜਿਹੀ ਹਲਦੀ ਪਾਉਣੀ ਹੈ। ਤੇ ਗਾਇਜ਼, ਨਮਕ, ਮਿਰਚ ਤੇ ਹਲਦੀ ਦੀ ਕੁਆਂਟੀਟੀ ਹੈ ਜਿਹੜੀ, ਉਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਆਪਾਂ ਮਸਟਰਡ ਆਇਲ ਨੂੰ ਗਰਮ ਕਰਕੇ ਫਲੇਮ ਆਫ ਕਰਤੀ ਸੀ। ਆਇਲ ਹੈ ਜਿਹੜਾ ਪੂਰਾ ਗਰਮ ਹੈ। ਇਹਦੇ ਵਿੱਚ ਆਪਾਂ ਪਹਿਲਾਂ ਹੀ ਖੜੇ ਮਸਾਲੇ ਪਾਤੇ ਨੇ
ਤੇ ਇਹਨਾਂ ਨੂੰ ਆਪਾਂ ਮਿਕਸ ਕਰ ਦਾਂਗੇ। ਇਹ ਇਦਾਂ ਹੀ ਗਰਮ ਆਇਲ ਦੇ ਵਿੱਚ ਨਾ ਹਲਕਾ ਜਿਹਾ ਕੁੱਕ ਹੋ ਜਾਣਗੇ। ਜਦੋਂ ਇਹ ਹਲਕਾ ਜਿਹਾ ਕੁੱਕ ਹੋ ਗਏ ਤਾਂ ਇਹਦੇ ਵਿੱਚ ਆਪਾਂ ਨਮਕ, ਮਿਰਚ ਤੇ ਹਲਦੀ ਐਡ ਕਰ ਦਾਂਗੇ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਤੁੱਕੇ।
ਸੋ ਗਾਇਜ਼, ਗਰਮ ਤੇਲ ਦੇ ਵਿੱਚ ਇਦਾਂ ਹੀ ਜਿਹੜੇ ਮਸਾਲੇ ਆ ਸਾਰੇ ਕੁੱਕ ਹੋ ਜਾਂਦੇ ਆ 2-3 ਮਿੰਟ ਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁੱਕੇ ਐਡ ਕਰ ਦੇਣੇ। ਇੱਥੇ ਤੁਸੀਂ ਦੇਖ ਸਕਦੇ ਹੋ ਮੰਮੀ ਨੇ ਤੁੱਕਿਆਂ ਨੂੰ ਐਡ ਕਰਤਾ ਤੇ ਹੁਣ ਚੰਗੀ ਤਰ੍ਹਾਂ ਮਿਕਸ ਕਰ ਦੇਣਗੇ। ਸੋ ਗਾਇਜ਼, ਇੱਥੇ ਤੁਸੀਂ ਦੇਖ ਸਕਦੇ ਹੋ ਤੁੱਕਿਆਂ ਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮੰਮੀ ਨੇ ਮਿਕਸ ਕਰਤਾ ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਨਾ ਸਿਰਕਾ, ਜਿਹੜਾ ਵਾਈਟ ਵਿਨੇਗਰ ਹੁੰਦਾ ਉਹ ਐਡ ਕਰਨਾ ਆਪਾਂ, ਤਾਂ ਕਿ ਇਹਦੇ ਵਿੱਚ ਹਲਕਾ ਜਿਹਾ ਖੱਟਾਪਨ ਆ ਜੇ, ਕਿਉਂਕਿ ਜਿਹੜੇ ਤੁੱਕੇ ਆ ਇਹ ਥੋੜੇ ਜਿਹੇ ਕੌੜੇ ਹੁੰਦੇ ਆ, ਇਸ ਲਈ ਸਿਰਕਾ ਤੁਸੀਂ ਜ਼ਰੂਰ ਐਡ ਕਰਨਾ। ਸਿਰਕੇ ਦੇ ਨਾਲ ਜਿਹੜੀ ਕੜੱਤਣ ਹੈ ਉਹ ਘਟ ਜਾਂਦੀ ਹੈ ਤੇ ਖੱਟਾ ਜਿਹਾਪਨ ਆ ਜਾਂਦਾ। 2 ਚਮਚ ਦੇ ਅਰਾਊਂਡ ਤੁਸੀਂ ਸਿਰਕਾ ਇਹਦੇ ਵਿੱਚ ਪਾਉਣਾ। 1 ਕਿਲੋ ਤੁੱਕਿਆਂ ਦਾ ਅਚਾਰ ਹੈ, ਉਹਦੇ ਵਿੱਚ 2 ਚਮਚ ਸਿਰਕਾ ਪਾਇਆ ਆਪਾਂ, ਠੀਕ ਹੈ। ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਉਸ ਤੋਂ ਬਾਅਦ ਅਰਾਊਂਡ ਹਾਫ ਟੀ ਸਪੂਨ ਤੁਸੀਂ ਇਹਦੇ ਵਿੱਚ ਧਨੀਆ ਪਾਊਡਰ ਐਡ ਕਰਨਾ ਤੇ ਫਿਰ ਉਹਨੂੰ ਮਿਕਸ ਕਰ ਦੇਣਾ। ਮਿਕਸ ਕਰਨ ਤੋਂ ਬਾਅਦ ਫਲੇਮ ਤੁਸੀਂ ਦੇਖ ਸਕਦੇ ਹੋ ਉਦੋਂ ਤੋਂ ਹੀ ਆਫ ਹੈ, ਬਸ ਸਿਰਫ ਆਪਾਂ ਮਸਟਰਡ ਆਇਲ ਹੈ ਜਿਹੜਾ ਉਹ ਗਰਮ ਕੀਤਾ ਸੀ। ਆਇਲ ਗਰਮ ਹੋਣ ਤੇ ਆਪਾਂ ਫਲੇਮ ਆਫ ਕਰ ਲਈ ਸੀ ਤੇ ਇਦਾਂ ਹੀ ਫਲੇਮ ਆਫ ਤੇ ਹੀ ਆਪਾਂ ਇਹ ਸਾਰਾ ਅਚਾਰ ਬਣਾਇਆ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਠੰਡਾ ਕਰਕੇ ਤੁਸੀਂ ਇੱਕ ਜਾਰ ਦੇ ਵਿੱਚ ਕੱਢ ਸਕਦੇ ਹੋ। ਇੱਥੇ ਮੰਮੀ ਨੇ ਚੀਨੀ ਦੇ ਜਾਰ ਦੇ ਵਿੱਚ ਇਹਨਾਂ ਨੂੰ ਪਾਤਾ। ਸੋ ਗਾਇਜ਼, ਦੇਖੋ ਅਚਾਰ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋ ਚੁੱਕਿਆ। ਮੰਮੀ ਨੇ ਮੇਰੇ ਲਈ ਵੀ ਥੋੜਾ ਜਿਹਾ ਅਚਾਰ ਭੇਜਿਆ ਸੀ, ਬਹੁਤ ਟੇਸਟੀ ਲੱਗਿਆ ਸਾਨੂੰ ਵੀ ਇਹ ਅਚਾਰ। ਤੇ ਗਾਇਜ਼, ਰੈਸਿਪੀ ਮੈਨੂੰ ਈਜ਼ੀ ਲੱਗੀ, ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਬਸ ਜਿਹੜੀ ਤੁੱਕਿਆਂ ਦੀ ਪ੍ਰੈਪਰੇਸ਼ਨ ਹੈ ਉਹ ਥੋੜੀ ਜਿਹੀ ਟਾਈਮ ਕੰਜ਼ਿਊਮਿੰਗ ਹੈ, ਅਦਰਵਾਈਜ਼ ਰੈਸਿਪੀ ਈਜ਼ੀ ਆ। ਤੇ ਗਾਇਜ਼, ਤੁਹਾਨੂੰ ਇਹ ਮੰਮੀ ਦੀ ਸ਼ੂਟ ਕੀਤੀ ਹੋਈ ਰੈਸਿਪੀ ਵੀਡੀਓ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਆਪਾਂ ਬਹੁਤ ਜਲਦੀ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।